ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਜੀ ਰਾਮਪੁਰਾ ਫੂਲ ਜ਼ਿਲ੍ਹਾ ਬਠਿੰਡਾ। ਇੱਥੇ ਮੋਹਰਾ ਨਸਲ ਦਾ ਪਸ਼ੂਆਂ ਦਾ ਮੇਲਾ ਕਰਵਾਇਆ ਗਿਆ, ਜਿੱਥੇ ਕਿ ਪਹਿਲੀ ਨਸ ਪਹਿਲੇ ਨੰਬਰ ਤੇ ਬਾਈ
ਤੇਰੀ ਆ ਸੈਕਿੰਡ ਆਈ ਆ ਆ ਮੁਬਾਰਕਾਂ ਫਿਰ ਤਾਂ ਇਹ ਸਾਡਾ ਕਹਿੰਦੇ ਸਾਡਾ ਪਿੰਡੀ ਫਿਰ ਬੱਲੂ ਵਾਲਾ ਦੇ ਭਰਾ ਦੇ ਸਾਰੇ ਜਿੱਤ ਕੇ
ਇਹ ਆਇਆ ਦੂਜੇ ਨੰਬਰ ਤੇ ਸਾਹਮਣੇ ਆਈ ਹੈ।
ਅਸੀਂ ਵੀ ਤੁਹਾਡੇ ਗਵਾਂਢੀ ਆ ਜੀ ਪੁੱਛੋ ਕਲਾਂ ਜੀ ਅਸੀਂ ਵੀ ਤੁਹਾਡੇ ਗਵਾਂਢੀ ਆ ਜੀ ਕਿਹੜਾ ਪਿੰਡ ਆ ਪੁੱਛੋ ਕਲਾਂ ਜੀ
ਹੈ ਸਾਈਡ ਤੇ ਕਰ
ਆ ਦੇਖ ਮੁੰਡਾ ਪੂਰਾ ਐ ਬਾਗੋ ਬਾਗ ਖੁਸ਼ ਬਾਈ ਜਦੋਂ ਮਿਹਨਤ ਦਾ ਮੁੱਲ ਪੈਂਦਾ ਨਾ
ਉੱਚੋ ਕਲਾਂ।
ਸਾਰੇ ਕਿਸਾਨ ਭਰਾਵਾਂ ਦਾ ਬੇਸਬਰੀ ਨਾਲ ਇੰਤਜ਼ਾਰ
ਆ ਦੇਖੋ
ਪਹਿਲੇ ਨੰਬਰ ਤੇ ਆਈ ਹੈ ਬਾਈ ਦੀ ਮੱਝ।
ਕੀਤਾ ਜਾ ਰਿਹਾ ਪੰਡਾਲ ਦੇ ਵਿੱਚ। ਕਿਰਪਾ ਕਰਕੇ ਉੱਥੇ ਪਹੁੰਚੋ ਤੇ ਸਾਡੇ ਮੇਲੇ
ਇਹ ਸਾਢੇ ਤੇਰਾਂ ਚੌਦਾਂ ਕਿੱਲੇ ਆ
ਇਹ ਤੇਰੀ ਆ ਇੱਕ ਮਿੰਟ ਲਈ
ਦੀ ਰੌਣਕ ਵਧਾਓ।
ਢਾਈ ਤਿੰਨ ਮਹੀਨੇ ਹੋਏ ਸੀ
ਐਮਐਲਏ ਬਲਕਾਰ ਸਿੱਧੂ ਵੀ ਪਹੁੰਚ ਚੁੱਕੇ ਆ।
ਆ ਸੀ ਜੀ ਇੱਧਰ ਨਹੀਂ ਇੱਧਰ ਇਹਦਾ ਆ ਮੜੇ ਲਾ ਲੈਣ
ਨਹੀਂ ਨਹੀਂ 21850 ਲਾਈਕ ਕਰਾਇਆ ਜੀ ਆਪਾਂ।
ਬੁਲਾ ਦੋ
ਠੀਕ ਆ ਠੀਕ ਪਹਿਲੇ ਨੰਬਰ ਤੇ ਆ ਗਈ।
ਕਿੱਥੇ ਗਏ ਆਪਣਾ?
ਆ ਨਾਲ ਪਹਿਲੇ ਦੇ ਬਈ ਝੋਟੀਆਂ ਹੈਗੀਆਂ ਬਈ 21 ਬਾਈ ਝੋਟੀਆਂ ਸੀ।
ਕਿੰਨੀਆਂ ਝੋਟੀਆਂ ਸੀ ਬਾਈ? 21 ਬਾਈ। ਕਿਹੜੇ ਬੁੱਲ ਦੀ ਆ ਵੀਰੇ ਇਹ
ਇਹ ਬਈ ਮਹਾਰਾਜ ਦੀ ਧੀ ਆ ਕੀ ਰਾਜਸਥਾਨ ਵਾਲਾ ਭੀਮ ਆ, ਉਹਦੇ ਭਰਾ ਦੀ ਧੀ ਹੈ।
ਠੀਕ ਆ। ਖੁਸ਼ ਆ ਰਿਜ਼ਲਟ ਤੋਂ ਜਮਾ
ਹਾਂਜੀ ਹਾਂਜੀ ਬੋਲਦੇ ਹਾਂ ਘਰ ਦੀ ਪਾਲੀ
ਘਰ ਦੀ ਪਾਲੀ ਆ?
ਪਹਿਲੇ ਨੰਬਰ ਤੇ ਆਈ ਹੈ ਝੋਟੀ ਬਾਈ ਦੀ।
ਇਹ ਹੁੰਦੀ ਹੈ ਜਦੋਂ ਬੰਦੇ ਦੀ ਮਿਹਨਤ ਇੱਥੇ ਆ ਕੇ ਜਦੋਂ ਇੰਨੇ ਜਾਣੇ ਆ ਕੇ ਦੇਖੋ ਯਾਰ ਮੰਤਰੀਆਂ ਨੇ ਆ ਕੇ ਮੌਕੇ ਤੇ ਐਮਐਲਏ ਬੰਦੇ ਨੂੰ ਹੌਸਲੇ ਦੁੱਗਣੇ ਹੋ
ਉਹ ਪਹਿਲਣ ਆਈ ਪਹਿਲਾਂ ਕੱਚਾ ਕੀ
ਬਾਈ ਦੀ ਪਹਿਲੇ ਨੰਬਰ ਤੇ ਆਈ ਹੈ ਝੋਟੀ, ਆਪਾਂ ਕਰਦੇ ਹਾਂ ਗੱਲਬਾਤ।
ਪਹਿਲਾ ਸੂਆ
ਹੁਣ ਪੌਣੇ ਕਿ 13 ਚੱਲਦੀ ਹੈ ਹਾਂ ਢਾਈ ਤਿੰਨ ਮਹੀਨੇ ਹੋ ਗਏ ਸੂਈ ਨੂੰ।
ਪਹਿਲਾਂ ਨਾ ਕੱਟੀ
ਪਹਿਲੇ ਨੰਬਰ ਤੇ ਆਈ ਹੈ
ਆ ਮੁੰਡਾ ਡਾਕਟਰ
ਸਾਰੇ
ਝੋਟੀ ਬਾਈ ਦੀ।
ਇਹੋ ਜਿਹੇ ਬੰਦੇ ਜਿਹੜੇ ਡਾਕਟਰ ਆ ਬਾਈ
ਪਤਵੰਤੇ ਸੱਜਣਾਂ ਨੂੰ ਬੇਨਤੀ ਆ ਪੰਡਾਲ ਦੇ ਵਿੱਚ ਪਹੁੰਚੋ।
12 ਸਾਲ ਨੂੰ ਬੁਲਾ ਦੇ ਬਾਈ ਆਜੋ ਕੋਈ ਹੱਕ ਚ
ਜਦੋਂ ਡਾਕਟਰ ਆਪ ਮੇਲੇ ਦੇ ਵਿੱਚ ਆਇਆ ਇਹਦੀ ਝੋਟੀ ਫਸਟ ਆਈ ਬੰਦੇ ਨੇ ਮਿਹਨਤ ਕਰੀ
ਉੱਥੇ ਹੀ ਇਨਾਮ ਸਮਾਰੋਹ ਹੋਊਗਾ, ਕਿਰਪਾ ਕਰਕੇ ਬੇਨਤੀ ਹੈ ਸਾਰੇ ਮੁਕਾਬਲੇ ਵਾਲੇ
ਬਾਈ ਜੀ ਕਿਹੜਾ ਪਿੰਡ ਆਪਣਾ?
ਜਾਂ
ਵਿਦਵਾਨ ਵੀ ਉੱਥੇ
ਪੁੱਛੋ ਕਲਾਂ ਜੀ ਪੁੱਛੋ
ਪੁੱਚੋ ਕਲਾਂ,
ਚਲੋ ਜਾ ਕੇ ਇਹ ਮਾੜਾ ਸੀਮਨ
ਪਹੁੰਚਣ, ਉੱਥੇ ਹੀ ਇਨਾਮ ਦਿੱਤੇ ਜਾਣਗੇ।
ਜ਼ਿਲ੍ਹਾ ਬਠਿੰਡਾ।
ਡਾਕਟਰ ਆਪਣਾ ਫੀਲਡ ਦਾ ਵੀ ਕੰਮ ਆ
ਹਾਂਜੀ ਹਾਂਜੀ
ਆਪਣੇ
ਹਨਾ ਏਆਈ ਦਾ ਵਰਕਰ ਆ
ਹਾਂਜੀ ਹਾਂਜੀ
ਵਿਗਿਆਨੀਆਂ ਦੇ ਵਿਚਾਰ ਸੁਣੋ।
ਇਹ ਇਹੋ ਜਿਹੇ ਡਾਕਟਰ ਜਿਹੜੇ ਹੋਣ ਨਾ ਬਈ ਇਹ ਚੁਣੇ ਹੋਣ ਮੁੰਡੇ ਆਪਦੀ ਝੋਟੀ ਅੱਜ ਇਹਦੀ ਪਹਿਲੇ ਨੰਬਰ ਤੇ ਆਈ ਆ ਕੱਲ ਨੂੰ ਜਾ ਕੇ ਬਈ ਹੋਰਾਂ ਘਰਾਂ 'ਚ ਵੀ ਜਮਾ ਸਿਰਾ ਵਗ ਠੀਕ ਆ
ਪਹਿਲੇ ਨੰਬਰ ਤੇ ਝੋਟੀ ਆਈ ਹੈ ਬਾਈ ਦੀ, ਪਿੰਡ ਭੁੱਚੋ ਕਲਾਂ, ਜ਼ਿਲ੍ਹਾ ਬਠਿੰਡਾ।
ਨਹੀਂ ਸੀਮਨ ਬਈ ਆਪਾਂ ਸਾਰੇ ਹੀ ਵਧੀਆ ਲਾਉਣੇ ਆ ਬਈ ਸੀਮਨ ਦਾ ਨਹੀਂ ਉਹ ਆਪਾਂ ਕਰਦੇ ਮਹਾਰਾਜ
ਬਾਕੀ ਬਹੁਤ ਬਹੁਤ ਮੁਬਾਰਕਾਂ ਬਾਈ ਤੈਨੂੰ ਠੀਕ ਆ ਬਾਈ
ਧੰਨਵਾਦ।
ਆ ਦੋ ਨੰਬਰ ਵਾਲੀ ਆ
ਸੱਚੀ ਗੱਲ ਬਈ ਇਹ ਮਹਾਰਾਜ ਦੀ ਧੀ ਆ ਗਈ ਰਾਜਸਥਾਨ ਵਾਲਾ ਮ- ਭੀਮ ਹੈਗਾ ਉਹਦੀ ਭਰਾ ਦੀ ਧੀ ਹੈਗੀ ਪਹਿਲਣ ਆ ਗਈ ਇਹ ਚਾਰ ਦੰਦ ਹੈਗੀ
ਹੂੰ ਤੇ ਅੱਜ ਇੱਥੋਂ ਕਿੰਨੇ ਨ- ਸਥਾਨ ਹਾਸਲ ਕੀਤਾ ਜੀ?
ਪਹਿਲਾ ਕੀਤਾ ਬਾਈ।
ਪਹਿਲਾ ਸਥਾਨ ਹਾਸਲ ਕੀਤਾ 51000 ਰੁਪਏ ਦੀ ਰਾਸ਼ੀ ਹੈ ਜਿਹੜੀ ਉਹ ਇਸ ਮੱਝ ਨੇ ਜਿੱਤੀ ਹੈ।
ਓ ਬਾਈ ਜੀ ਬਾਈ ਜੀ
ਤਾਂ ਬਾਈ ਜੀ ਕੀ ਬਰੀਡ ਤੇ ਵੀ ਕੰਮ ਕਰਦੇ ਹੋ ਕੀ
ਹਾਂਜੀ ਹਾਂਜੀ ਬਰੀਡ ਦੇ ਕੰਮ ਆਈ 10 ਸਾਲ ਤੋਂ ਬਰੀਡ ਦੇ ਕੰਮ ਕਰ ਰਹੇ
ਜੀ ਤੇ ਆਪਣਾ ਸੰਪਰਕ ਨੰਬਰ ਬੋਲ ਦਿਓ।
99885 02067।
ਜੀ ਇਹ ਜਿਹੜੀ ਹੈਗੀ ਆ ਮਰਾ ਨਸਲ ਦੀ ਗਾਂ ਇਸ ਗਾਂ ਇਸ ਨੰਬਰ ਤੇ ਤੁਸੀਂ ਅਹ, ਇਹ ਮੱਝ ਆ ਮਰਾ ਨਸਲ ਦੀ ਇਸ ਨੰਬਰ ਤੇ ਬਾਈ ਹੋਰਾਂ ਨਾਲ ਸੰਪਰਕ ਕਰਕੇ ਤੁਸੀਂ ਜਾਣਕਾਰੀਆਂ ਪ੍ਰਾਪਤ ਕਰ ਸਕਦੇ ਹੋ।
ਮੱਝ ਹੈਗੀ ਮੱਝ ਹੈ ਗਾਂ ਨਹੀਂ ਹੋਰ
ਤਾਂ ਬਾਈ ਜੀ ਇਹ ਅਹ, ਤੁਹਾਡੇ ਕੋਲੇ ਜਿਹੜੀਆਂ ਮੱਝਾਂ ਮਰਾ ਨਸਲ ਦੀਆਂ ਉਹ ਵੀ ਵਿਕਾਊ ਹੈਗੀਆਂ ਆਪਦੇ ਕੋਲੇ
ਨਹੀਂ ਨਹੀਂ ਕੋਈ ਬਗਾਊ ਕੋਈ ਨਹੀਂ ਸੇਲ ਵਾਲੀ ਕੋਈ ਨਹੀਂ।
ਸੇਲ ਵਾਲੀ ਕੋਈ ਨਹੀਂ, ਸੀਮਨ ਹੈਗਾ?
ਹਾਂਜੀ, ਸੀਮਨ ਹੈਗੇ ਆ ਸਾਰੇ।
ਜੀ ਤਾਂ ਆਹ ਜਾਣਕਾਰੀਆਂ ਦੇ ਲਈ ਤੁਸੀਂ ਸੰਪਰਕ ਹੈ ਜਿਹੜਾ ਉਹ ਕਰ ਸਕਦੇ ਹੋ। ਇਧਰ ਆ
ਪਹਿਲੇ ਨੰਬਰ ਤੇ ਆਈ ਹੈ ਬਾਈ ਜੀ, ਭੁੱਚੋ ਕਲਾਂ, ਜ਼ਿਲ੍ਹਾ ਬਠਿੰਡਾ।
ਆ ਮਰਾ ਮੱਝ ਜਿਹੜੀ ਹੈਗੀ ਆ ਇਹ ਦੂਜਾ ਸਥਾਨ ਹਾਸਲ ਕਰਨ ਵਾਲੀ ਹੈ ਬਾਈ ਜੀ ਇਹਦੇ ਬਾਰੇ ਵੀ ਦੱਸੋ ਤੇ ਆਪਦੇ ਬਾਰੇ ਵੀ ਦੱਸ ਦਿਓ ਸੰਪਰਕ ਨੰਬਰ ਜ਼ਰੂਰ ਦੇ ਦਿਓ।
ਸਾਡਾ ਪਿੰਡ ਮਹਿਰਾਜ ਹੈ ਜੀ ਤੇ ਨਾਲ ਹੀ ਇੱਥੋਂ 5 ਕਿਲੋ।